ਰਿਹਾਈ ਸਿੰਘਾਂ ਵਾਸਤੇ ਅੱਜ ਕੀਤਾ ਜਾ ਰਿਹਾ ਹੈ, ਇਸ ਕਮੇਟੀ ਵੱਲੋਂ ਸਮਰਥਨ ਦੇ ਰਹੇ ਹੋ ਤੇ
ਮੈਂ ਨਰਿੰਦਰਪਾਲ ਸਿੰਘ ਜਤਾਲਾ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਡਿਸਟ੍ਰਿਕਟ ਮੀਤ ਪ੍ਰਧਾਨ ਫਿਰੋਜ਼ਪੁਰ। ਦੇਖੋ ਜੀ, ਸਾਡੇ ਜਿਹੜੇ ਲੀਡਰ ਨੇ ਗਦਾਰ, ਹੁਣ ਉੱਨੀ ਸੌ ਸੰਤਾਲੀ ਤੋਂ ਲੈ ਕੇ ਸਾਡੇ ਨਾਲ ਸਿੱਖਾਂ ਨਾਲ ਗਦਾਰੀ ਹੋਈ ਆ। ਤੇ ਮਾਸਟਰ ਤਾਰਾ ਸਿੰਘ, ਸਰਦਾਰ ਬਲਦੇਵ ਸਿੰਘ ਉਦੋਂ ਹੀ ਕਿਤੇ ਸਾਡਾ ਖਿੱਤਾ ਵੱਖਰਾ ਲੈ ਲੈਂਦੇ, ਅੱਜ ਸਾਨੂੰ ਇਹਨਾਂ ਚੀਜ਼ਾਂ ਦੀ ਲੋੜ ਨਹੀਂ ਪੈਣੀ ਸੀ। ਲੇਕਿਨ ਅੱਜ ਜੇ ਸਾਡੇ ਲੀਡਰ ਫਿਰ ਗਦਾਰ ਹੋਏ ਦੁਬਾਰਾ, ਜੇ ਇਹਦੀ ਹਿੰਦੁਸਤਾਨ ਦੇ ਵਿੱਚ ਦੋ ਕਾਨੂੰਨ ਨੇ, ਘੱਟ ਗਿਣਤੀਆਂ ਵਾਸਤੇ ਵੱਖਰਾ ਤੇ ਦੂਜਿਆਂ ਵਾਸਤੇ ਵੱਖਰਾ, ਅਸੀਂ ਘੱਟ ਗਿਣਤੀ ਜਾ ਰਹੇ ਹਾਂ।
ਜਥੇਬੰਦੀਆਂ ਇਕੱਠੀਆਂ ਹੋਈਆਂ ਨੇ ਰਿਹਾਈ ਸਿੰਘਾਂ ਨੂੰ ਲੈ ਕੇ, ਕੀ ਕਹਿਣਾ ਚਾਹੋਗੇ?
ਅੱਜ ਕੌਮੀ ਇਨਸਾਫ ਮੋਰਚਾ ਜਿਹੜਾ ਚੰਡੀਗੜ੍ਹ ਮੋਹਾਲੀ ਦੀ ਹੱਦ ਤੇ ਚੱਲ ਰਿਹਾ, ਉਹਦੇ ਸੱਦੇ ਤੇ ਫਿਰੋਜ਼ਪੁਰ ਦੀਆਂ ਕਿਸਾਨ, ਮਜ਼ਦੂਰ, ਮੁਲਾਜ਼ਮ, ਨੌਜਵਾਨ ਤੇ ਧਾਰਮਿਕ ਜਿਹੜੀਆਂ ਜਥੇਬੰਦੀਆਂ ਇਕੱਠੀਆਂ ਹੋਈਆਂ ਨੇ, ਜਿਨ੍ਹਾਂ ਨੇ ਗੁਰਦੁਆਰਾ ਸਿੰਘ ਸਭਾ ਤੋਂ ਲੈ ਕੇ ਡੀਸੀ ਦਫ਼ਤਰ ਤੱਕ ਮਾਰਚ ਕੀਤਾ। ਔਰ ਇੱਥੇ ਭਗਵੰਤ ਮਾਨ ਜਿਹੜਾ ਪੰਜਾਬ ਦਾ ਮੁੱਖ ਮੰਤਰੀ ਹੈ ਤੇ ਦੇਸ਼ ਦਾ ਪ੍ਰਧਾਨ ਮੰਤਰੀ ਨਰਿੰਦਰ ਮੋਦੀ, ਦੋਨਾਂ ਦਾ ਪੁਤਲਾ ਫੂਕ ਕੇ ਜਿਹੜਾ ਰੋਸ ਮਾਰਚ ਕੀਤਾ ਗਿਆ ਕਿ ਸਾਡੇ ਜਿਹੜੇ ਬੰਦੀ ਸਿੰਘ ਕਈ ਦਹਾਕਿਆਂ ਤੋਂ ਜੇਲ੍ਹਾਂ 'ਚ ਬੰਦ ਨੇ, ਉਹਨਾਂ ਨੂੰ ਰਿਹਾ ਕੀਤਾ ਜਾਵੇ, ਜਥੇਦਾਰ ਜਗਤਾਰ ਸਿੰਘ ਹਵਾਰਾ ਨੂੰ ਪੰਜਾਬ ਦੀਆਂ ਜੇਲ੍ਹਾਂ 'ਚ ਸ਼ਿਫਟ ਕੀਤਾ ਜਾਵੇ, ਤੇ ਇਹਨਾਂ ਮੰਗਾਂ ਨੂੰ ਲੈ ਕੇ ਜਿਹੜਾ ਮਾਰਚ ਕੀਤਾ ਗਿਆ ਜੀ।
ਸਰ, ਇਹ ਮਾਰਚ ਕਿੱਥੋਂ ਲੈ ਕੇ ਕਿੱਥੋਂ ਤੱਕ ਕੱਢਿਆ ਗਿਆ ਜੀ?
ਇਹ ਜੀ ਸਾਡੇ ਫਿਰੋਜ਼ਪੁਰ ਛਾਉਣੀ ਦੇ ਗੁਰਦੁਆਰਾ ਸਿੰਘ ਸਭਾ ਤੋਂ ਲੈ ਕੇ ਕਚਹਿਰੀਆਂ ਤੋਂ ਹੁੰਦਾ ਹੋਇਆ ਐਸਐਸਪੀ ਦਫ਼ਤਰ ਤੋਂ ਅੱਗੇ ਡੀਸੀ ਦਫ਼ਤਰ ਆ ਕੇ ਸਮਾਪਤ ਕੀਤਾ ਜੀ।
ਇਹ ਸੰਘਰਸ਼ ਅੱਗੇ ਵੀ ਤੇਜ਼ ਹੋਏਗਾ?
ਦੇਖੋ ਜੀ, ਲਗਾਤਾਰ ਕੌਮੀ ਇਨਸਾਫ ਮੋਰਚਾ ਮੋਹਾਲੀ ਚੰਡੀਗੜ੍ਹ ਦੀ ਹੱਦ ਤੇ ਚੱਲ ਰਿਹਾ ਹੈ। ਅਸੀਂ ਮੰਗ ਪੱਤਰ ਦਿੱਤੇ ਨੇ, ਅਸੀਂ ਰੈਲੀਆਂ ਕੀਤੀਆਂ ਨੇ, ਅੱਜ ਅਸੀਂ ਪੁਤਲੇ ਫੂਕੇ ਨੇ। ਅੱਗੇ ਸੰਘਰਸ਼ ਨੂੰ ਹੋਰ ਤਿੱਖਾ ਕਰਾਂਗੇ ਔਰ ਸਰਕਾਰ ਤੋਂ ਮੰਗ ਹੈ ਕਿ ਜਲਦ ਤੋਂ ਜਲਦ ਜਿਹੜੇ ਕੌਮੀ ਇਨਸਾਫ ਮੋਰਚੇ ਦੀਆਂ ਮੰਗਾਂ ਨੇ, ਬੰਦੀ ਸਿੰਘਾਂ ਨੂੰ ਰਿਹਾ ਕਰਨਾ, ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦੇ ਦੋਸ਼ੀਆਂ ਨੂੰ ਸਜ਼ਾ ਦੇਣੀ ਔਰ ਇਹ ਕਾਨੂੰਨ ਬਣਾਉਣਾ ਕਿ ਕੋਈ ਵੀ ਕਿਸੇ ਦੀਆਂ ਧਾਰਮਿਕ ਭਾਵਨਾ ਨਾ ਭੜਕਾ ਸਕੇ। ਇਹ ਮੰਗਾਂ ਜੇਕਰ ਜਲਦੀ ਪੂਰੀਆਂ ਨਹੀਂ ਹੁੰਦੀਆਂ ਤਾਂ ਅਸੀਂ ਲਗਾਤਾਰ ਸੰਘਰਸ਼ ਨੂੰ ਹੋਰ ਤਿੱਖਾ ਕਰਦੇ ਜਾਵਾਂਗੇ।
ਕੀ ਨਾਮ ਤੁਹਾਡਾ ਜੀ?
ਮੇਰਾ ਨਾਮ ਅਵਤਾਰ ਸਿੰਘ ਮਹਿਮਾ, ਸੂਬਾ ਪ੍ਰੈਸ ਸਕੱਤਰ, ਕ੍ਰਾਂਤੀਕਾਰੀ ਕਿਸਾਨ ਯੂਨੀਅਨ ਪੰਜਾਬ।
ਸਰ, ਅੱਜ ਜੋ ਧਰਨਾ ਪ੍ਰਦਰਸ਼ਨ ਦਿੱਤਾ ਜਾ ਰਿਹਾ ਹੈ ਬੰਦੀ ਸਿੰਘਾਂ ਦੀ ਰਿਹਾਈ ਵਾਸਤੇ, ਕੀ ਕਹਿਣਾ ਚਾਹੋਗੇ?
ਦੇਖੋ ਜੀ, ਜਦੋਂ ਪੰਜਾਬ ਦੇ ਵਿੱਚ ਮਾਹੌਲ ਖਰਾਬ ਹੋਇਆ ਔਰ ਸਰਕਾਰਾਂ ਨੇ ਏਜੰਸੀਆਂ ਦੇ ਥਰੂ ਕੀਤਾ, ਹਜ਼ਾਰਾਂ ਨੌਜਵਾਨ ਜਿਹੜੇ ਆ ਮੌਤ ਦੇ ਘਾਟ ਉਤਾਰ ਦਿੱਤੇ ਗਏ, ਉਦੋਂ ਸਾਡੇ ਬੰਦੀ ਸਿੰਘਾਂ ਨੇ ਅੱਗੇ ਹੋ ਕੇ ਉਹ ਜਿਹੜੇ ਜ਼ਾਲਮ ਲੋਕ ਸੀ, ਕੇਪੀਐਸ ਗਿੱਲ ਵਰਗੇ, ਬੇਅੰਤੇ ਬੁੱਚੜ ਵਰਗੇ, ਉਹਨਾਂ ਨੂੰ ਸੋਧਾ ਲਾਇਆ। ਉਹ ਸੋਧਾ ਲਾਉਣ ਤੋਂ ਬਾਅਦ ਉਹਨਾਂ ਨੂੰ ਪੱਚੀ ਪੱਚੀ ਤੀਹ ਤੀਹ ਸਾਲ ਜਿਹੜੇ ਆ ਜੇਲ੍ਹਾਂ ਦੇ ਵਿੱਚ ਬੰਦ ਕੀਤਿਆਂ ਨੂੰ ਹੋ ਗਏ। ਉਹਨਾਂ ਦੀਆਂ ਸਜ਼ਾਵਾਂ ਵੀ ਜਿਹੜੀਆਂ ਉਹ ਪੂਰੀਆਂ ਹੋ ਚੁੱਕੀਆਂ। ਜੇ ਸਰਕਾਰ ਨੂੰ ਐਂ ਲੱਗਦਾ ਵੀ ਭਈ ਉਹਨਾਂ ਕੋਈ ਗੁਨਾਹ ਕੀਤਾ, ਉਹਨਾਂ ਉਹ ਗੁਨਾਹ ਦੀ ਸਜ਼ਾ ਭੁਗਤ ਲਈ ਹੈ ਤੇ ਭੁਗਤਣ ਤੋਂ ਬਾਅਦ ਸੱਚੀ ਉਹਨਾਂ ਦੀ ਰਿਹਾਈ ਬਣਦੀ ਨਹੀਂ? ਕੀ ਇਹ ਦੇਸ਼ ਦੇ ਜਿਹੜੇ ਰਹਿਣ ਵਾਲੇ ਲੋਕ ਨਹੀਂ ਆ? ਇਹ ਸਿੱਖਾਂ ਦਾ ਕੀ ਵੱਖਰਾ ਕਾਨੂੰਨ ਹੈ? ਸਿੱਖਾਂ ਨੂੰ ਕਿਉਂ ਵਾਰ-ਵਾਰ ਜਿਹੜਾ ਟਾਰਚਰ ਕੀਤਾ ਜਾ ਰਿਹਾ, ਐਸ ਐਨ ਏ ਲਾ ਕੇ ਡਿਬਰੂਗੜ੍ਹ ਜੇਲ੍ਹਾਂ 'ਚ ਭੇਜਿਆ ਜਾ ਰਿਹਾ? ਜਿਹੜੇ ਬੰਦੀ ਸਿੰਘ ਆਪਦੀਆਂ ਸਜ਼ਾਵਾਂ ਪੂਰੀਆਂ ਕੀਤੀਆਂ, ਉਹਨਾਂ ਨੂੰ ਕਿਉਂ ਨਹੀਂ ਛੱਡਿਆ ਜਾ ਰਿਹਾ? ਇਹ ਵੱਡਾ ਸਵਾਲ ਹੈ ਕਿ ਸਿੱਖਾਂ ਨੂੰ ਟੇਢੀ ਅੱਖ ਨਾਲ ਜਿਹੜੀ ਆ ਸਰਕਾਰ ਕੋਈ ਵੀ ਆਵੇ ਦਿੱਲੀ ਦਾ ਤਖਤ, ਉਹ ਹਮੇਸ਼ਾ ਵੇਂਹਦੀ ਹੈ।
ਇਹ ਮੋਰਚੇ ਦੇ ਵਿੱਚ ਕੁੱਲ ਕਿੰਨੇ ਜਥੇਬੰਦੀਆਂ ਨੇ ਸਾਥ ਸਮਰਥਨ ਦਿੱਤਾ?
ਦੇਖੋ ਜੀ, ਲਗਭਗ ਸਾਰੀਆਂ ਕਿਸਾਨ ਜਥੇਬੰਦੀਆਂ ਆਈਆਂ। ਬਾਕੀ ਆਪਦੀ ਜ਼ਮੀਰ ਦੀ ਗੱਲ ਹੁੰਦੀ ਆ, ਆਪਦੇ ਲੋਕਾਂ ਦੀ ਹਮਾਇਤ ਦੀ ਗੱਲ ਹੁੰਦੀ ਆ। ਅੱਜ ਜਿਹੜੀ ਆ ਬੀਕੇਯੂ ਮਝੈਲ ਹੈ, ਪੂਰੇ ਪੰਜਾਬ ਦੇ ਵਿੱਚ ਜਿੱਥੇ ਜਿੱਥੇ ਚੱਲਦੀ ਆ, ਉਹਨੇ ਬੰਦੀ ਸਿੰਘਾਂ ਦੀ ਰਿਹਾਈ ਲਈ ਜਿਹੜਾ ਉਹਨੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਸਿੱਖਾਂ ਦੇ ਨਾਲ ਖੜੀ ਆ। ਅਸੀਂ ਦਿਲੋਂ ਤਨੋਂ ਮਨੋਂ ਦਿਲੋਂ ਜਿੰਨੇ ਜੋਗੇ ਆ, ਅਸੀਂ ਉਹਨਾਂ ਦੇ ਨਾਲ ਖੜੇ ਆ। ਜਿੱਥੇ ਵੀ ਸਾਡੀ ਡਿਊਟੀ ਲਾਉਣਗੇ ਪੰਜਾਬ ਦੇ ਵਿੱਚ, ਅਸੀਂ ਉੱਥੇ ਤਨਦੇਹੀ ਨਾਲ ਨਿਭਾਵਾਂਗੇ।
ਅੱਜ ਡੀਸੀ ਸਾਹਿਬ ਨੂੰ ਵੀ ਅ, ਮੰਗ ਪੱਤਰ ਦਿੱਤਾ ਜਾਏਗਾ ਜੀ?
ਬਿਲਕੁਲ ਜੀ, ਹਰੇਕ ਡੀਸੀ ਦਫ਼ਤਰ ਜਿਹੜੇ ਪੰਜਾਬ ਦੇ ਅੰਦਰ ਜਿੱਥੇ ਜਿੱਥੇ ਪ੍ਰੋਗਰਾਮ ਦਿੱਤੇ ਆ, ਉੱਥੇ ਉੱਥੇ ਪੁਤਲਾ ਫੂਕ ਮੁਜ਼ਾਹਰਾ ਤੇ ਜਿਹੜੇ ਮੰਗ ਪੱਤਰ ਉਹ ਦਿੱਤੇ ਜਾਣਗੇ। ਫਿਰ ਇਸ ਤੋਂ ਬਾਅਦ ਜਿਹੜੀ ਨਵੀਂ ਰੂਪਰੇਖਾ, ਕੋਈ ਨਵਾਂ ਜਿਹੜਾ ਐਲਾਨ ਹੋਏਗਾ, ਅਸੀਂ ਉਹਦੇ ਨਾਲ ਵੀ ਮੋਢੇ ਨਾਲ ਮੋਢਾ ਜੋੜ ਕੇ ਖੜਾਂਗੇ।
ਅੱਜ ਜੋ ਧਰਨਾ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ, ਕਿੱਥੋਂ ਲੈ ਕੇ ਕਿੱਥੋਂ ਤੱਕ ਕੱਢਿਆ ਜਾ ਰਿਹਾ ਹੈ?
ਦੇਖੋ ਜੀ, ਆਪਾਂ ਖਾਲਸਾ ਗੁਰਦੁਆਰਾ ਸਾਹਿਬ ਖੜੇ ਆ, ਇੱਥੋਂ ਜਿਹੜਾ ਰੋਸ ਮਾਰਚ ਚੱਲੇਗਾ ਡੀਸੀ ਦਫ਼ਤਰ ਤੱਕ, ਉਸ ਤੋਂ ਅਗਾਂਹ ਜਿਹੜਾ ਉਹਦਾ ਪੁਤਲਾ ਫੂਕਿਆ ਜਾਏਗਾ ਸਰਕਾਰ ਦਾ, ਉਸ ਤੋਂ ਬਾਅਦ ਡੀਸੀ ਕੋਲੇ ਜਿਹੜਾ ਮੰਗ ਪੱਤਰ ਦਿੱਤਾ ਜਾਏਗਾ ਤੇ ਉਸ ਤੋਂ ਬਾਅਦ ਜਿਹੜੀ ਇਹ ਸਮਾਪਤੀ ਹੋਏਗੀ।
ਇਹ ਕਿਸ ਅ, ਕੀ ਨਾਮ ਤੁਹਾਡਾ ਸਰ?
ਗੁਰਸੇਵਕ ਸਿੰਘ ਧਾਲੀਵਾਲ, ਜਨਰਲ ਸਕੱਤਰ ਪੰਜਾਬ ਬੀਕੇਯੂ ਮਝੈਲ।
ਰਿਹਾਈ ਸਿੰਘਾਂ ਵਾਸਤੇ ਅੱਜ ਜੋ ਧਰਨਾ ਦਿੱਤਾ ਜਾ ਰਿਹਾ, ਕੀ ਕਹਿਣਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦਾ ਜੋ ਪ੍ਰੋਗਰਾਮ ਆ, ਕੌਮੀ ਇਨਸਾਫ ਮੋਰਚੇ ਵੱਲੋਂ ਜੋ ਕਾਲ ਸੀਗੀ, ਜੋ ਕਿ ਪੰਜਾਬ ਦੇ ਹਰੇਕ ਜ਼ਿਲ੍ਹੇ ਦੇ ਡੀਸੀ ਦਫ਼ਤਰਾਂ ਦੇ ਅੱਗੇ ਪੰਜਾਬ ਸਰਕਾਰ ਦੇ, ਸੈਂਟਰ ਸਰਕਾਰ ਦੇ ਜੋ ਪੁਤਲੇ ਫੂਕਣੇ ਆ ਔਰ ਮੰਗ ਪੱਤਰ ਦੇਣੇ ਆ, ਉਹਦੇ ਤਹਿਤ ਅੱਜ ਜ਼ਿਲ੍ਹਾ ਫਿਰੋਜ਼ਪੁਰ ਦੇ ਜਿੰਨੀ ਵੀ ਸੰਗਤ ਆ, ਕਿਸਾਨ ਜਥੇਬੰਦੀਆਂ, ਮਜ਼ਦੂਰ ਸਿੱਖ ਜਥੇਬੰਦੀਆਂ, ਸਮੂਹ ਸਿੱਖ ਜਥੇਬੰਦੀਆਂ, ਜਿਨ੍ਹਾਂ ਵਿੱਚ ਇੰਟਰਨੈਸ਼ਨਲ ਪੰਥਕ ਦਲ, ਭਾਈ ਅਮਰ ਸਿੰਘ ਅੰਮ੍ਰਿਤਪਾਲ ਸਿੰਘ ਖਾਲਸਾ ਟੀਮ, ਉਹਨਾਂ ਵੱਲੋਂ ਹੋਰ ਵੀ ਸਿੱਖ ਜਥੇਬੰਦੀਆਂ, ਅੰਮ੍ਰਿਤ ਸਿੰਘ ਚਾਰ ਜਥਾ, ਸਾਰੀਆਂ ਸਿੱਖ ਜਥੇਬੰਦੀਆਂ, ਸਮੂਹ ਕਿਸਾਨ ਜਥੇਬੰਦੀਆਂ, ਮਜ਼ਦੂਰ ਜਥੇਬੰਦੀਆਂ ਵੱਲੋਂ ਸਾਂਝਾ ਇਹ ਐਕਸ਼ਨ ਕੀਤਾ ਜਾ ਰਿਹਾ ਹੈ, ਜੋ ਅੱਜ ਖਾਲਸਾ ਗੁਰਦੁਆਰੇ ਤੋਂ ਇਸ ਮਾਰਚ ਆਰੰਭ ਕਰਕੇ ਡੀਸੀ ਦਫ਼ਤਰ ਦੇ ਅੱਗੇ ਜਾ ਕੇ ਉੱਥੇ ਪੰਜਾਬ ਸਰਕਾਰ, ਸੈਂਟਰ ਸਰਕਾਰ ਦੇ ਪੁਤਲੇ ਫੂਕੇ ਜਾਣਗੇ ਬੰਦੀ ਸਿੰਘਾਂ ਦੀ ਰਿਹਾਈ ਵਾਸਤੇ, ਕਿਉਂਕਿ ਸਤਾਈ ਸਤਾਈ ਸਾਲ, ਉਨੱਤੀ ਉਨੱਤੀ ਸਾਲ, ਬੱਤੀ ਬੱਤੀ ਸਾਲਾਂ ਤੋਂ ਜੋ ਸਾਡੇ ਬੰਦੀ ਸਿੰਘ ਨੇ ਸਜ਼ਾਵਾਂ ਪੂਰੀਆਂ ਕਰਕੇ ਜੇਲ੍ਹਾਂ ਵਿੱਚ ਸੜ ਰਹੇ ਨੇ, ਸਰਕਾਰਾਂ ਦੇ ਕੰਨ ਤੇ ਜੂੰ ਨਹੀਂ ਸਰਕਦੀ। ਉਹਨਾਂ ਨੂੰ ਇੱਕ ਹਲੂਣਾ ਦੇਣ ਵਾਸਤੇ, ਸਰਕਾਰਾਂ ਨੂੰ ਹਲੂਣਾ ਦੇਣ ਵਾਸਤੇ ਅੱਜ ਦਾ ਪ੍ਰੋਗਰਾਮ ਰੱਖਿਆ ਗਿਆ।